ਤੁਹਾਨੂੰ ਇਹ ਬਹੁਤ ਬੰਦ ਹੈ ਇਹ ਸਾਰੇ ਇਨਸਾਨ ਹੈਗੇ ਆਗੇ ਜੀ ਅਰੇਕਾ ਦਾ ਤਰ੍ਹਾਂ ਉਹ ਬਹੁਤ ਕਰਦੀ ਹੈ ਬਾਕੀ ਬਾਕੀ ਟ੍ਰੀਨ ਮੈਟਰ ਦਾ ਸਾਹਮਣੇ ਦੇਖੇ ਸਰ ਪ੍ਰਬੰਧਕੀ ਦਾ ਤੇ ਜੋ ਕੰਮਕਾਰ ਆ ਵੈਸਾ ਸਾਹਮਣੇ ਦੇਖੇ ਪੁਸ਼ਟੀਆਂ ਵਾ ਕੋਈ ਮੈਕਨਿਕ ਆ ਗਿਆ ਜੀ ਪਰਵਾਨਗੀਆਂ ਕਈ ਗੱਲਾਂ ਦੀਆਂ ਹੂੰ ਗੁਰਦੁਆਰਿਆਂ ਦੇ ਸਬੰਧ ਵਿੱਚ ਕਾਲਜਾਂ ਦੇ ਸਬੰਧ ਵਿੱਚ ਪ੍ਰੋਟੀਨ ਮੀਟਿੰਗ ਆ ਤੇ ਬਾਕੀ ਤਾਂ ਜੋ ਫਟਕ ਦਾ ਐਜੰਡਾ ਉਹ ਤਾਂ ਸੀਨੀਅਰ ਮੀਤ ਪ੍ਰਧਾਨ ਉਹ ਜਿਹੜੇ ਹੈ ਉਹਨਾਂ ਦੀ ਪਰਵਾਨਗੀ ਦੇ ਨਾਲ ਹੀ ਲੈਂਦੇ ਜਾ ਸਕਦੇ ਪ੍ਰਧਾਨ ਸਾਹਿਬਾਂ ਵੱਲੋਂ ਮਨਾਂ ਕਰ ਦਿੱਤਾ ਗਿਆ ਅਸਤੀਫਾ ਵਾਪਸ ਨਹੀਂ ਲੈਣਗੇ ਉਹਨਾਂ ਦਾ ਇਹ ਕਹਿਣਾ ਹੈ ਉਹ ਜਿੰਨਾ ਤੁਸੀਂ ਨਸ਼ਰ ਕੀਤਾ ਅਸੀਂ ਸੁਣਿਆ ਤੇ ਪੜਿਆ ਇਹਦੇ ਬਿਨਾਂ ਤਾਂ ਸਾਨੂੰ ਕੋਈ ਜਾਣਕਾਰੀ ਨਹੀਂ ਜੀ ਤੇ ਉਹ ਵੈਸੇ ਕਈ ਵਾਰੀ ਕਹਿ ਚੁੱਕੇ ਆ ਵੀ ਉਹ ਵਾਪਸ ਨਹੀਂ ਲੈਣਗੇ ਉਹ ਗੱਲ ਜੋ ਸਵਾਲ ਪੱਤਰਕਾਰਾਂ ਵੱਲੋਂ ਕੀਤਾ ਗਿਆ ਕਿ ਪ੍ਰੈਸ ਵਿੱਚ ਰੱਖਦਾ ਹਾਂ ਜੀ ਪ੍ਰੈਸ ਵਿੱਚ ਉਹ ਸਾਰਾ ਕੁਝ ਪ੍ਰੈਸ ਕਿ ਇਸ ਦਾ ਮਨ ਰਿਹਾ ਵਿੱਚ ਨਹੀਂ ਮੈਂ ਇਹ ਨਹੀਂ ਕਹਿ ਸਕਦਾ ਪ੍ਰੈਸ਼ਰ ਚ ਹੋਇਆ ਉਹਨਾਂ ਨੇ ਜਿਹੜਾ ਸਾਹਮਣੇ ਗੱਲ ਆਈ ਹੈ ਤਾਂ ਨੈਤਿਕ ਅਧਾਰ ਦੀ ਆਈ ਹੈ ਪ੍ਰੈਸ਼ਰ ਮੇਰੇ ਸਾਹਮਣੇ ਕੋਈ ਗੱਲ ਨਹੀਂ ਕਹੀ ਜੀ ਕੋ ਮੈਂ ਇਹਦੇ ਵਿੱਚ ਕਮੈਂਟ ਕਿਵੇਂ ਕਰਾਂ ਪ੍ਰੈਸ ਸਾਹਿਬ ਨਵੇਂ ਜਾਂ ਕਾਰਜਕਾਰੀ ਪ੍ਰਧਾਨ ਦਾ ਐਲਾਨ ਹੋ ਸਕਦਾ ਚੰਦਨ ਕਮੇਟੀ ਦੇ ਵਿੱਚ ਕਿਉਂਕਿ ਐਸਜੀਪੀਸੀ ਦੇ ਕੋਲੇ ਕੋਈ ਅਜੰਡੇ ਵਿੱਚ ਬਿਲਕੁਲ ਕੁਝ ਨਹੀਂ ਜੀ ਅਡਜੈਕਟਿਵ ਕੋਲੇ ਅਧਿਕਾਰ ਆ ਹੂੰ ਤੇ ਨਵੇਂ ਦਾ ਤਾਂ ਤਾਂ ਹੋਵੇ ਨਾ ਜੇ ਉਹਨਾਂ ਦਾ ਅਸਤੀਫਾ ਪ੍ਰਬੰਧ ਕੀਤਾ ਜਾਵੇ ਹੂੰ ਸਤੀਫਾ ਪਰਵਾਲ ਕਰਨ ਤੋਂ ਬਾਅਦ ਉਹਦਾ ਕੋਈ ਵਿਧੀ ਵਿਧਾ ਨਾ 72 ਘੰਟੇ ਦਾ ਨੋਟਿਸ ਆ ਜੇ ਮੀਟਿੰਗ ਹੋਊਗੀ ਉਹਦੇ ਚ ਇਹ ਗੱਲਾਂ ਵਿਚਾਰੀਆਂ ਜਾਣੀਆਂ ਅੱਜ ਮੈਨੂੰ ਨਹੀਂ ਲੱਗਦਾ ਕੋਈ ਅਸੀ ਗੱਲ ਹੋਊਗੀ ਕੱਲ ਮਟੋਲ ਕੀਤੀ ਜਾ ਰਹੀ ਹੈ ਸਰਕਾਰ ਦਾ ਜਾਰੀ ਨਹੀਂ ਆ ਰਹੀ ਹੈ ਅੱਜ ਹੀ ਕਾਲਪਤ ਸਾਬ ਦੀ ਕੁਰਸੀ ਵੀ ਖਾਲੀ ਹੋ ਜਾਂਦੀ ਹੈ ਜੀ ਜਾਣਕਾਰੀ ਆ ਲੋ ਥੋੜੀ ਛੱਲੇ ਕਰੋ ਦੇਖੋ ਹਾਲਾਤ ਦੇਖ ਕੇ ਨਹੀਂ ਲੱਗਦਾ ਤੇ ਜੇ ਕੋਈ ਇਹੋ ਜੀ ਗੱਲ ਕਰਨਗੇ ਤੇ ਦੇਖਾਂਗੇ ਵੀ ਉਹਦੇ ਕਾਰਨ ਕੀ ਆ ਕੋਈ ਗੱਲ ਹੈ ਜੇ ਕਾਰਨ ਇਹਨਾਂ ਦੀ ਰਾਜਨੀਤਿਕ ਸੋਚ ਹੋਈ ਜਾਂ ਆਪਣੇ ਆਪ ਨੂੰ ਸਟੈਬਲਿਸ਼ ਕਰਨਾ ਹੋਇਆ ਰਾਜਨੀਤਕ ਤੌਰ ਤੇ ਫਿਰ ਉਹਦਾ ਡਟ ਕੇ ਵਿਰੋਧ ਕਰਾਂਗੇ ਖੰਡਾ ਖੜਕਾਵਾਂਗੇ ਜਿਹਨੇ ਕਹਿੰਦਾ ਜਿਸ ਦਾ ਤੈਨੂੰ ਇਹ ਕਹੇ ਮੇਰਾ ਬੈਕਗ੍ਰਾਉਂਡ ਤਿਆਰ ਹੈ ਜੀ ਕੱਪੜੇ ਮੇਰੇ ਕੋਲੇ ਪੈਕ ਆ ਜੀ ਇਹ ਕਿਉਂ ਗੱਲ ਕਹੀ ਹੋਗੀ ਇਹ ਫੜ ਹੋਇਆ ਹੋਗਾ ਤਾਂ ਕੋਈ ਬਧੀਆ ਜਿਹਦਾ ਸਾਬ ਗੱਲ ਕਹਿ ਸਕਦੇ ਆ ਮੇਰੀ ਨਹੀਂ ਔਕਾਤ ਨਹੀਂ ਵੀ ਮੈਂ ਉਹਨਾਂ ਦੀ ਗੱਲ ਕਹੀ ਤੇ ਕਮੈਂਟ ਕਰ ਪਰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਪ੍ਰਧਾਨ ਸਾਹਿਬ ਨੂੰ ਕੋਈ ਅਪੀਲ ਕਰਨਾ ਚਾਹੋਗੇ ਸਾਹਿਬ ਕਿ ਟੋਡਵੋ ਲੋਕ ਕੀ ਮੰਗ ਰਹੇ ਮੰਗ ਰੱਖੀ ਹੋਈ ਹੈ ਅਰਦਾਸ ਸਾਹਿਬ ਨੂੰ ਪੀ ਦਾ ਵੀ ਸਾਲ ਪੂਰਾ ਕਰਨ ਤੇ ਆ ਕੇ ਜੋ ਉਹਨਾਂ ਦੀ ਜ਼ਿੰਮੇਵਾਰੀਆਂ ਨੇ ਬੋਲ ਉਹ ਤੁਸੀਂ ਕੋਈ ਅਪੀਲ ਕਰੇ ਕੱਲ ਉਹਨਾਂ ਦੇ ਪਾਸੇ ਲਵਾਗਾ ਉਹ ਖਲੋ ਜੋ ਖਲੋ ਜੋ ਯਾਰ ਅਸੀਂ ਉਹਨਾਂ ਦੇ ਫੈਸਲੇ ਨੂੰ ਕਿਵੇਂ ਵੇਖਦੇ ਹਾਂ